ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਅੱਜ ਜਪ ਪ੍ਰਯੋਗ ਚੱਲ ਰਿਹਾ ਹੈਗਾ, ਇਹਦੀ ਸਮਾਪਤੀ ਹੋਈ ਹੈ, ਉਸ ਤੋਂ ਬਾਅਦ ਹੁਣ ਅੱਸੂ ਦਾ ਮੇਲਾ ਚੱਲ ਰਿਹਾ ਹੈ ਤੇ ਸਾਡੇ ਨਾਲ ਮੌਜੂਦ ਨੇ ਕਵੀਸ਼ਰ ਗੁਰਸੇਵਕ ਸਿੰਘ ਜੀ ਸ਼੍ਰੀ ਭੈਣੀ ਸਾਹਿਬ ਤੋਂ, ਤੇ ਇਹਨਾਂ ਤੋਂ ਜਾਣਦੇ ਹਾਂ ਕਿ ਇਹ ਜਪ ਪ੍ਰਯੋਗ ਤੇ ਅੱਸੂ ਦਾ ਮੇਲਾ ਇਕੱਠੇ ਜਿਵੇਂ ਮਨਾਏ ਜਾਂਦੇ ਨੇ ਤੇ ਇਹਨਾਂ ਦਾ ਕੀ ਮਹੱਤਵ ਹੈਗਾ। ਸਤਿ ਸ਼੍ਰੀ ਅਕਾਲ ਜੀ।
ਜਪ ਪ੍ਰਯੋਗ ਅੱਸੂ ਦਾ ਮੇਲਾ। ਜਪ ਪ੍ਰਯੋਗ ਤੋਂ ਅਰਥ ਹੈ ਕਿ ਜਾਪ ਕਰਨਾ। ਪ੍ਰਯੋਗ ਤੋਂ ਭਾਵ ਹੈ ਕਿਸੇ ਵੀ ਚੀਜ਼ ਦਾ ਅਭਿਆਸ ਕਰਨਾ। ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਪਾਉਣ ਵਾਸਤੇ ਅਭਿਆਸ ਕਰਦੇ ਹਾਂ, ਇਸੇ ਤਰ੍ਹਾਂ ਹੀ ਸਾਨੂੰ ਪਰਮਾਤਮਾ ਨੂੰ ਪਾਉਣ ਵਾਸਤੇ ਅਭਿਆਸ ਕਰਨ ਦੀ ਲੋੜ ਹੈ ਅਤੇ ਇਹ ਅਭਿਆਸ ਅਸੀਂ ਕਰਦੇ ਹਾਂ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨਾਂ ਵਾਸਤੇ। ਇਹ ਅਭਿਆਸ ਸਾਡਾ ਤਕਰੀਬਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਸਮੇਂ ਤੱਕ ਜਾਰੀ ਹੈ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਵੀ ਨਾਮ ਦਾ ਉਪਦੇਸ਼ ਦਿੱਤਾ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇਹ ਜਪ ਪ੍ਰਯੋਗ ਦੀ ਆਰੰਭਤਾ ਕੀਤੀ। ਇਸ ਤੋਂ ਉਪਰੰਤ ਸਤਿਗੁਰੂ ਜਗਜੀਤ ਸਿੰਘ ਜੀ ਨੇ ਇਸ ਨੂੰ ਲਗਾਤਾਰ ਨਿਰੰਤਰ ਜਾਰੀ ਰੱਖਿਆ। ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਅਕਾਲ ਉਸਤਤ ਦੇ ਵਿੱਚ ਪਾਠ ਆਉਂਦਾ, ਇੱਕ ਨਾਮ ਬਿਨਾ ਨਹੀਂ ਕੋਟ ਬਰਤੀ ਇਮ ਵੇਦ ਉਚਾਰਤ ਸਾਰ ਉਸਤੀ, ਯੇਉਆ ਰਸ ਕੇ ਚਸ ਕੇ ਰਸ ਹੈ ਤੇਉ ਭੂਲ ਨਾ ਕਾਲ ਫੰਦਾ ਫਸ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਦੇ ਨਾਮ ਰੂਪੀ ਰਸ ਨੂੰ ਚੱਖ ਲੈਂਦਾ, ਉਹ ਭੁੱਲ ਕੇ ਵੀ ਕਾਲ ਦੇ ਫੰਦੇ ਦੇ ਵਿੱਚ ਨਹੀਂ ਫਸਦਾ। ਇਸ ਕਰਕੇ ਸਾਨੂੰ ਨਾਮ ਦੇ ਨਾਲ, ਬਾਣੀ ਨਾਲ, ਗੁਰਸਿੱਖੀ ਦੇ ਨਾਲ ਜੁੜਨ ਦੀ ਬਹੁਤ ਵੱਡੀ ਲੋੜ ਹੈ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਇਹਨਾਂ ਦਿਨਾਂ ਦੇ ਵਿੱਚ ਸ੍ਰੀ ਜੀਵਨ ਨਗਰ ਦੀ ਧਰਤੀ 'ਤੇ ਇੱਥੋਂ ਲਾਗੇ ਪੈਂਦੀ ਹੋਈ ਨੀਲੋ ਨਹਿਰ ਦੇ ਉੱਤੇ ਜਪ ਪ੍ਰਯੋਗ ਚਾਲੀਸਾ ਰੱਖਦੇ ਹੁੰਦੇ ਸਨ ਅਤੇ ਉਹ ਸਿੱਖਾਂ ਸੇਵਕਾਂ ਨੂੰ ਨਾਲ ਲੈ ਕੇ ਜਾਪ ਕਰਦੇ ਸਨ। ਇਸੇ ਤਰ੍ਹਾਂ ਹੀ ਉਹਨਾਂ ਨੇ ਆਪਣਾ ਜਾਪ ਜਿਹੜਾ ਲਗਾਤਾਰ ਨਿਰੰਤਰ ਜਾਰੀ ਰੱਖਿਆ। ਮਾਤਾ ਭੁਪਿੰਦਰ ਕੌਰ ਜੀ ਨੇ ਅਰਜ਼ ਬੇਨਤੀ ਕਰਕੇ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਤੇ ਮਾਈਆਂ ਨੂੰ ਵੀ ਵਰਨੀ ਕਰਨ ਦੀ ਇਜਾਜ਼ਤ ਲੈ ਕੇ ਦਿੱਤੀ, ਸੁੱਚ ਸੋਧ ਦੀ ਇਜਾਜ਼ਤ ਲੈ ਕੇ ਦਿੱਤੀ, ਮਰਿਆਦਾ ਰੱਖਣ ਦੀ ਇਜਾਜ਼ਤ ਲੈ ਕੇ ਦਿੱਤੀ, ਭਜਨ ਬਾਣੀ ਕਰਨ ਦੀ ਇਜਾਜ਼ਤ ਲੈ ਕੇ ਦਿੱਤੀ, ਗੁਰਬਾਣੀ ਦਾ ਪਾਠ ਪੜ੍ਹਨ ਦੀ ਇਜਾਜ਼ਤ ਲੈ ਕੇ ਦਿੱਤੀ।
ਮਾਤਾ ਭੁਪਿੰਦਰ ਕੌਰ ਜੀ ਨੇ ਅੱਗੇ ਲੱਗ ਕੇ ਤੇ ਮਾਈਆਂ ਦੇ ਉੱਤੇ ਇਹ ਬੜੀ ਵੱਡੀ ਕਿਰਪਾ ਕੀਤੀ ਕਿ ਮਾਈਆਂ ਨੂੰ ਇਹ ਅਧਿਕਾਰ ਸਤਿਗੁਰੂ ਪ੍ਰਤਾਪ ਸਿੰਘ ਜੀ ਤੋਂ ਮਾਤਾ ਭੁਪਿੰਦਰ ਕੌਰ ਜੀ ਨੇ ਲੈ ਕੇ ਦਿੱਤਾ ਕਿ ਤੁਸੀਂ ਵਰਨੀ ਕਰ ਸਕਦੀਆਂ ਹੋ, ਨਾਮ ਜਪ ਸਕਦੀਆਂ ਹੋ, ਬਾਣੀ ਪੜ੍ਹ ਸਕਦੀਆਂ ਹੋ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇਹ ਵੀ ਬਖਸ਼ਿਸ਼ ਮਾਈਆਂ ਦੇ ਉੱਤੇ ਵੀ ਕੀਤੀ। ਇਹਨਾਂ ਦਿਨਾਂ ਦੇ ਵਿੱਚ ਜਿਵੇਂ ਕਿ 15-16 ਸਤੰਬਰ ਨੂੰ ਇਹ ਸ਼ੁਰੂ ਹੁੰਦਾ ਜਪ ਪ੍ਰਯੋਗ, ਤੇ ਇਸ ਸਾਲ ਦਾ ਜਪ ਪ੍ਰਯੋਗ 16 ਸਤੰਬਰ ਤੋਂ ਸ਼ੁਰੂ ਹੋ ਕੇ ਤੇ 19 ਅਕਤੂਬਰ ਨੂੰ ਇਸ ਦੇ ਭੋਗ ਪੈਣੇ ਹਨ। ਇੱਕ ਮਹੀਨਾ ਲਗਾਤਾਰ ਕਠਿਨ ਮਰਿਆਦਾ ਰੱਖ ਕੇ ਥੋੜ੍ਹਾ ਖਾਣਾ, ਥੋੜ੍ਹਾ ਸੌਣਾ, ਇਹਨਾਂ ਸਭ ਸਨਾਤਨੀ ਮਰਿਆਦਾਵਾਂ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਸੰਗਤ ਨੇ ਇਸ ਨੂੰ ਸਿਰੇ ਚੜ੍ਹਾਇਆ। ਤੇ ਇਹ ਜੋ ਕੁਛ ਵੀ ਹੋਇਆ ਸਾਰਾ ਕੁਛ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਹੋਇਆ ਔਰ ਸੰਗਤ ਨੇ ਬਹੁਤ ਵੱਧ ਚੜ੍ਹ ਕੇ ਇਹਦੇ ਵਿੱਚ ਸੇਵਾ ਕੀਤੀ ਹੈ, ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਾਨੂੰ ਆਪਣੇ ਜੀਵਨ ਨੂੰ ਜਿਊਣ ਵਾਸਤੇ ਇਹ ਚੰਗੇ ਗੁਣ, ਚੰਗੇ ਆਦਰਸ਼ ਧਾਰਨ ਕਰਨੇ ਚਾਹੀਦੇ ਹਨ। ਔਰ ਜੋ ਸਾਨੂੰ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸਿੱਖਿਆ ਦਿੱਤੀ ਕਿ ਅੱਸੂ ਦੇ ਵਿੱਚ ਇਹ ਇੱਕ ਮਹੀਨੇ ਦਾ ਜਪ ਪ੍ਰਯੋਗ ਸਾਧ ਸੰਗਤ ਦੇ ਸਰਬੱਤ ਦੇ ਭਲੇ ਵਾਸਤੇ ਰੱਖਿਆ ਜਾਂਦਾ, ਇਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਲੋੜ ਹੈ, ਵੱਧ ਤੋਂ ਵੱਧ ਅਭਿਆਸ ਕਰਨ ਦੀ ਲੋੜ ਹੈ, ਵੱਧ ਤੋਂ ਵੱਧ ਨਾਮ ਜਪਣ ਦੀ ਲੋੜ ਹੈ, ਤਾਂ ਕਿ ਸਾਡੇ ਮਨੁੱਖੀ ਜੀਵਨ ਦੇ ਵਿੱਚ ਸੁਧਾਰ ਆ ਸਕੇ ਔਰ ਅਸੀਂ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਔਰ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਲਿਖਦੇ ਆ ਆਪਣੀ ਬਾਣੀ ਦੇ ਵਿੱਚ, ਉਹ ਕਹਿੰਦੇ ਨੇ ਹਰਿ ਕੋ ਨਾਮ ਸਦਾ ਸੁਖਦਾਈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਕਿ ਹਰੀ ਦਾ ਜਿਹੜਾ ਨਾਮ ਹੈ ਉਹ ਸਦਾ ਹੀ ਸੁੱਖ ਦੇਣ ਵਾਲਾ ਹੈ। ਇੱਕ ਦਿਨ ਦਾ ਸੁੱਖ ਨਹੀਂ, ਦੋ ਦਿਨ ਦਾ ਸੁੱਖ ਨਹੀਂ, ਸਦਾ ਹੀ, ਭਾਵ ਕਿ ਸਾਰੀ ਉਮਰ ਵਾਸਤੇ ਤੁਹਾਨੂੰ ਸੁੱਖ ਦੇਣ ਵਾਲਾ, ਲੋਕ ਤੇ ਪਰਲੋਕ ਦੇ ਵਿੱਚ ਤੁਹਾਨੂੰ ਸੁੱਖ ਦਿੰਦਾ ਹੈ। ਹਰ ਕੋ ਨਾਮ ਸਦਾ ਸੁਖਦਾਈ। ਫਿਰ ਉਹ ਨਾਲ ਪ੍ਰਮਾਣ ਦਿੰਦੇ ਨੇ, ਜਾ ਕੋ ਸਿਮਰਿ ਅਜਾਮਲ ਉਧਰਿਓ ਗਣਕਾ ਹੂ ਗਤ ਪਾਈ। ਅਜਾਮਲ ਜਿਹੜਾ ਉਹ ਬਹੁਤ ਵੱਡਾ ਪਾਪੀ ਸੀ, ਗਣਕਾ ਪਾਪਣ ਸੀ, ਉਹਨਾਂ ਨੂੰ ਵੀ ਇਸ ਨਾਮ ਨੂੰ ਜਪ ਕੇ ਤੇ ਮੁਕਤੀ ਦੀ ਪ੍ਰਾਪਤੀ ਹੋਈ। ਇਸੇ ਹੀ ਤਹਿਤ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸੰਗਤ ਦੇ ਭਲੇ ਵਾਸਤੇ, ਸੰਸਾਰ ਦੇ ਭਲੇ ਵਾਸਤੇ ਇਹ ਜਪ ਪ੍ਰਯੋਗ ਅੱਸੂ ਦਾ ਮੇਲਾ ਜਿਹੜਾ ਉਹ ਆਰੰਭ ਕੀਤਾ। ਸੋ ਮੈਂ ਇਸ ਦਿਨ ਸਾਧ ਸੰਗਤ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਇਹਨਾਂ ਦਿਨਾਂ ਦੇ ਵਿੱਚ ਨਾਮ ਜਪਿਆ ਜਾਵੇ, ਬਹੁਤ ਘੱਟ ਬੋਲਿਆ ਜਾਵੇ ਔਰ ਗੁਰਬਾਣੀ ਦੇ ਨਾਲ ਜੁੜਿਆ ਜਾਵੇ, ਸੇਵਾ ਕੀਤੀ ਜਾਵੇ ਔਰ ਸਤਿਗੁਰੂ ਦੇ ਦਰਸ਼ਨ ਕੀਤੇ ਜਾਣ। ਇਹਨਾਂ ਚੀਜ਼ਾਂ ਦਾ ਸਾਨੂੰ ਬਹੁਤ ਵੱਡਾ ਲਾਭ ਹੈ। ਸਾਡਾ ਲੋਕ ਤੇ ਪਰਲੋਕ ਸਵਾਰਨ ਵਾਸਤੇ ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਜੁੜਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਜੀ।